ਦਾਦੀ ਅੰਮਾ, ਸੋਹਣੀ ਲੱਗਣ ਡਈ ਅੱਜ ਮੈਂ ਆ ਪਾ ਕੇ ਫਰੋਕ?
ਹੂੰ, ਸੋਹਣੀ ਆ ਇਹ ਤੇ ਪੁੱਤ ਤੇਰੀ ਵਾਂਢੇ ਜਾਣ ਜੂਣ ਵਾਲੀ ਸੀਗੀ ਤੇ ਤੂੰ ਘਰ ਪਾ ਲਈ ਆ।
ਮੰਮਾ ਕਹਿੰਦੇ ਸੀਗੇ ਕਿ ਤੈਨੂੰ ਹੋਰ ਕੱਪੜੇ ਲਿਆ ਦਾਂਗੇ, ਤੂੰ ਆ ਘਰੇ ਪਾ ਲਿਆ ਕਰ ਹੁਣ।
ਚੱਲ ਕੋਈ ਗੱਲ ਨਹੀਂ, ਸੋਹਣੀ ਲੱਗਦੀ, ਨਾਲੇ ਤੈਨੂੰ ਹੁਣ ਉੱਚੀ ਹੋਣ ਡਈ ਆ। ਇਹ ਕਦੋਂ ਦੀ ਤੇ ਲਿਆਂਦੀ ਆ।
ਹਾਂ, ਫਿਰ ਆਪਾਂ ਕਦੇ ਵਾਂਢੇ ਵੀ ਨਹੀਂ ਜਾਂਦੇ, ਫਿਰ ਪਾਉਣੀ ਕਿੱਥੇ ਹੈਗੀ?
ਹਾਂ ਹਾਂ, ਸਕੂਲੇ ਫਿਰ ਜਾਂਦੀ ਤੇ ਪੁੱਤ ਵਾਂਢੇ ਕਿੱਥੇ ਜਾਣਾ ਸੀ ਤੂੰ?
ਹੂੰ, ਮੈਂ ਵੀ ਲਾਇਆ।
ਹਾਂ ਚੱਲ। ਓ ਇਹ ਕਿੱਥੋਂ ਲਏ ਆ?
ਇਹ ਪਾਪਾ ਨੇ ਕਦੋਂ ਦੇ ਲੈ ਕੇ ਰੱਖੇ ਸੀਗੇ, ਫਿਰ ਮੈਂ ਸੋਚਿਆ ਕਦੇ ਜਾਊਂਗੀ ਉਦੋਂ ਲਾਉਂਗੀ।
ਹੈਂ।
ਫਿਰ ਪਾਪਾ ਕਿਤੇ ਗਏ ਨਹੀਂ, ਮੈਂ ਸੋਚਿਆ ਅੱਜ ਘਰ ਲਾ ਲੈਣੀ, ਸਾਹਮਣੇ ਹੀ ਪਏ।
ਚੱਲ ਕੋਈ ਗੱਲ ਨਹੀਂ, ਲਾ ਲਏ ਆ ਤੇ। ਪਰ ਨਾ ਕੁੜੀਆਂ ਨਹੀਂ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਪੁੱਤ, ਲਾ ਕੇ ਤੇ ਮੁੜ ਕੇ ਰੱਖ ਲਈ ਚੰਗਾ।
ਠੀਕ ਆ।
ਹਾਂ।
ਮੈਂ ਮੰਮਾ ਨੂੰ ਦਿਖਾ ਕੇ ਤੇ ਫਿਰ ਲਾ ਦੂੰਗੀ।
ਹਾਂ ਹਾਂ, ਮਾਮਾ ਆਪਣੀ ਨੂੰ ਵਿਖਾਲ ਕੇ ਨਾ ਲਾ ਦੀ। ਤੇ ਆ ਜੁੱਤੀ ਵੀ ਨਿੱਕੀ ਹੋ ਜਾਣੀ, ਚੱਲ ਕੋਈ ਨਹੀਂ, ਹੰਡਾ ਹੰਡੂ ਲੈ, ਪੈਰ ਹੁਣ ਵੱਡੇ ਹੀ ਹੋਣ ਡਏ।
ਠੀਕ ਆ।
ਹਾਂ, ਤੇ ਕਿੱਥੇ ਚੱਲੀ ਆ?
ਮੈਂ ਬਾਹਰ ਮੰਮਾ ਕੋ।
ਮੰਮਾ ਕੋ ਚੱਲੀ ਆ?
ਹਾਂ।
ਪੁੱਤ ਹੋਰ ਨਾ ਕਿਤੇ ਜਾਈ, ਉੱਥੇ ਮੰਮਾ ਲਾਗੇ ਖੇਡ ਲਾ, ਮੰਮਾ ਕਰਨ ਡਈ ਤੇਰੀ।
ਮੰਮਾ ਪਤਾ ਨਹੀਂ ਬਾਹਰ ਗਏ ਸੀਗੇ ਪਹਿਲਾਂ ਤੇ।
ਹੂੰ। ਅੱਛਾ, ਮੇਰੀ ਗੱਲ ਸੁਣ, ਮੰਮਾ ਤੇਰੇ ਨਾਲ ਬੜਾ ਪਿਆਰ ਕਰਦੀ ਹੈ?
ਹਾਂ।
ਹੈਂ?
ਹਾਂ।
ਅੱਛਾ, ਚੱਲ ਚੰਗਾ, ਤੂੰ ਵੀ ਪਿਆਰ ਕਰਿਆ ਕਰ ਮੰਮਾ ਦੇ ਨਾਲ।
ਹਾਂ, ਮੈਂ ਤੇ ਕਰਦੀ ਪਿਆਰ।
ਹੂੰ, ਉਹ ਨਹੀਂ, ਤੂੰ ਵੀ ਕਰਿਆ ਕਰ, ਉਹ ਵੀ ਤੇਰੇ ਨਾਲ ਕਰਿਆ ਕਰੂਗੀ ਪਿਆਰ। ਜੇ ਤੂੰ ਕਰੇਂਗੀ ਤੇ ਤੇਰੇ ਨਾਲ ਕਰੂਗੀ।
ਠੀਕ। ਹਾਂ, ਉਹ ਤੇ ਮੈਨੂੰ ਪਹਿਲਾਂ ਹੀ ਕਰਦੇ ਸੀਗੇ।
ਮੰਮਾ ਚੰਗੀ ਹੈ ਤੇਰੀ?
ਹਾਂ।
ਹੈਂ, ਚੱਲ ਚੰਗਾ। ਹੂੰ, ਚੰਗਾ ਖੇਡ ਲਾ ਫਿਰ ਜਾ।
ਠੀਕ।
ਹਾਂ ਚੱਲ, ਹਾਂ ਨਾ ਮੇਰੀ ਵੀ ਜਾਨ ਸੌਖੀ ਨਿਕਲੂਗੀ ਜੇ ਮੇਰੀ ਪੋਤੀ ਦੇ ਨਾਲ ਪਿਆਰ ਕਰੂਗੀ ਤੇ।
ਮੰਮਾ, ਐਡਰੈਸ ਸਹੀ ਲੱਗਣ ਦੀ?
ਹਾਂ ਹਾਂ, ਕਿੰਨੀ ਸੋਹਣੀ ਲੱਗਣ ਦੀ ਮੇਰੀ ਧੀ ਨੂੰ। ਮੇਰੀ ਧੀ ਹੈਗੀ ਸੋਹਣੀ ਆ ਤੇ। ਹਨਾ?
ਹਾਂ, ਮੇਰੀ ਗੱਲ ਸੁਣੋ ਆ ਕੇ। ਇੱਥੇ ਆਓ, ਇੱਥੇ ਬਹੋ।
ਕੀ ਗੱਲ ਕਰਨੀ ਆ?
ਆ ਮੇਰੇ ਨੇਲ ਸੋਹਣੇ ਲੱਗਣ ਡੇ?
ਕਿੰਨੇ ਸੋਹਣੇ ਲੱਗਣ ਦੇ ਵਾ, ਕਿਸੇ ਨੇ ਵੇਖ ਕੇ ਕਹਿਣਾ ਸਮੀਰ ਨੇ ਇੰਨੇ ਨਹੁੰ ਵਧਾਏ ਆ। ਹਨਾ?
ਹਾਂ, ਇਹ ਲੱਗਣ ਵੀ ਇਹੋ ਜਿਹੇ ਡੇ ਆ।
ਆਹੋ, ਅਸਲੀ ਦੇ ਲੱਗਣ ਦਿਆ ਵਾ ਨਾ। ਤੇ ਤੂੰ ਕਿੱਥੋਂ ਲਏ?
ਹਾਂ, ਇਹ ਮੈਨੂੰ ਪਾਪਾ ਨੇ ਲੈ ਕੇ ਦਿੱਤੇ ਸੀਗੇ ਤੇ ਮੈਂ ਵੇ- ਪ- ਪ- ਪਤਾ ਲੈ ਕੇ ਦਿੱਤੇ ਸੀਗੇ, ਮੈਂ ਉੱਥੇ ਵੇਖੇ ਤੇ ਮੈਂ ਲਾ ਲਏ।
ਅੱਛਾ। ਆਹੋ, ਤੇ ਨੇਲ ਪੋਲਿਸ਼ ਵੀ ਲਾਈ ਉੱਪਰ ਹਨਾ?
ਹਾਂ।
ਹਾਂ, ਸੋਹਣਾ।
ਪਰ ਮੰਮਾ, ਮੇਰੇ ਨਾ ਫਰੈਂਡ ਮੈਨੂੰ ਹੁਣ ਦੂਜੇ ਸਕੂਲੇ ਰਹਿ ਗਏ ਤੇ ਮੇਰਾ ਸਕੂਲੇ ਜੀ ਨਹੀਂ ਲੱਗਦਾ।
ਹਾਂ। ਨਹੀਂ ਤੇ ਤੂੰ ਕਿਸੇ ਹੋਰ ਸਕੂਲੇ ਪੜ੍ਹਦੀ ਸੀ ਪਹਿਲਾਂ?
ਹਾਂ, ਜਦੋਂ ਮੰਮਾ ਹੁੰਦੇ ਸੀਗੇ ਉਦੋਂ ਫਿਰ ਮੈਂ ਕਨਵੈਂਟ ਸਕੂਲ ਵਿੱਚ ਪੜ੍ਹਦੀ ਸੀ। ਫਿਰ ਜਦੋਂ ਮੰਮਾ ਬਿਮਾਰ ਹੋ ਗਏ, ਫਿਰ ਬਾਅਦ 'ਚ ਦਾਦੀ ਅੰਮਾ ਨੇ ਮੈਨੂੰ ਹਟਾ ਲਿਆ, ਕਹਿੰਦੇ ਕਿ ਤੂੰ ਉੱਥੇ ਨਹੀਂ ਪੜ੍ਹਨਾ।
ਕਿਉਂ, ਉੱਥੇ ਕਿਉਂ ਨਹੀਂ ਪੜ੍ਹਨਾ?
ਉਹ ਫਿਰ ਮੈਨੂੰ ਕੋਈ ਪੜ੍ਹਾਉਂਦਾ ਨਹੀਂ ਸੀਗਾ।
ਅੱਛਾ।
ਹੁਣ ਇੱਥੇ ਤੇ ਮੇਰਾ ਜੀਅ ਨਹੀਂ ਲੱਗਦਾ ਹੈਗਾ।
ਇੱਥੇ ਤੇਰੀਆਂ ਸਹੇਲੀਆਂ ਨਹੀਂ ਬਣੀਆਂ?
ਨਹੀਂ, ਇੱਥੇ ਥੋੜ੍ਹੀਆਂ ਜਿਹੀਆਂ ਹੀ ਆ, ਉੱਥੇ ਮੇਰੀਆਂ ਹੈਗੀਆਂ ਹੀ, ਉੱਥੇ ਨਾਲੇ ਵਧੀਆ ਹੈਗੀਆਂ।
ਅੱਛਾ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਪਾਪਾ ਨਾਲ ਤੇ ਮੰਮ ਦਾਦੀ ਨਾਲ ਸਲਾਹ ਕਰੂੰਗੀ, ਫਿਰ ਤੈਨੂੰ ਉਸੇ ਸਕੂਲ 'ਚ ਹੀ ਪਾ ਦਾਂਗੇ ਆਪਾਂ।
ਠੀਕ ਹੈ।
ਠੀਕ ਆ? ਹਾਂ, ਫਿਰ ਆਪਣੀਆਂ ਸਹੇਲੀਆਂ ਨੂੰ ਵੀ ਨਾਲੇ ਮਿਲ ਲਿਆ ਕਰੀ ਤੇ ਨਾਲੇ ਫਿਰ ਜ਼ਿਆਦਾ ਵਧੀਆ ਪੜੂੰਗੀ ਨਾ।
ਹਾਂ।
ਹਾਂ, ਮੇਰੀ ਧੀ ਨੇ ਅਫਸਰ ਜੋ ਬਣਨਾ ਵਾ, ਹਨਾ?
ਹੂੰ।
ਤੇ ਪੜ੍ਹਨਾ ਪੈਣਾ ਹੀ ਫਿਰ।
ਹਾਂ, ਪੜ੍ਹ ਲੂੰਗੀ।
ਹੂੰ, ਠੀਕ ਆ। ਸਕੂਲ ਵੀ ਪੜ੍ਹ ਕੇ ਆਇਆ ਕਰਨਾ ਨਾ, ਤੇ ਫਿਰ ਤੂੰ ਮੇਰੇ ਕੋਲ ਆਣ ਕੇ ਵੀ ਪੜ੍ਹਿਆ ਕਰਨਾ।
ਠੀਕ ਆ।
ਨਾਲ ਮੈਨੂੰ ਵੀ ਪੜ੍ਹਾ ਦਿਆ ਕਰੀ।
ਠੀਕ ਆ।
ਹੈਂ? ਤੂੰ ਅਫਸਰ ਬਣੂਗੀ, ਤੇਰੇ ਨਾਲ ਹੀ ਮੈਂ ਵੀ ਬਣ ਜਾਊਂਗੀ। ਠੀਕ ਆ?
ਠੀਕ ਆ।
ਹੂੰ, ਚੱਲ ਚੱਲ ਬੈ ਖੇਡ ਖੂਡ ਲੈ, ਤੇ ਮੈਂ ਦੂਜਾ ਨਾ ਕਾਹ ਕਰ ਲਵਾਂ, ਝਾੜੂ ਲਾ ਲਾ ਜੇ ਝਾੜੂ ਲੇਟ ਹੋ ਗਿਆ।
ਠੀਕ ਆ। ਆ ਤੈਨੂੰ ਨਾ ਮੈਂ ਦਾਦੀ ਅੰਮਾ ਕੋ ਝਟਕਾ ਵੀ ਨਹੀਂ ਪੈਣੀ, ਅੱਖਾਂ ਸਿਰ ਵੀ ਵਗ ਗਿਆ ਤੇ ਮੈਂ ਨਹਾ ਵੀ ਲਿਆ।
ਹਾਂ ਹਾਂ, ਰੋਜ਼ ਇੱਦਾਂ ਹੀ ਤਿਆਰ ਹੋ ਜਾਇਆ ਕਰ ਪਹਿਲਾਂ ਸਵੇਰੇ ਸਵੇਰੇ, ਠੀਕ ਆ? ਨਾਲ ਸਵਖਤੇ ਮੇਰੇ ਤੋਂ ਸਿਰ ਵਹਾ ਲਿਆ ਕਰ।
ਹਾਂ।
ਠੀਕ ਆ?
ਠੀਕ ਆ।
ਹਾਂ, ਤੇ ਤੇਰੀਆਂ ਮੈਂ ਅੱਜ ਫੇਵਰੇਟ ਸੇਵੀਆਂ ਵੀ ਬਣਾਈਆਂ ਵਾ।
ਹਾਂ।
ਹਾਂ, ਆ ਝਾੜੂ ਲਾ ਕੇ ਨਾ ਫਿਰ ਮੈਂ ਤੈਨੂੰ ਫੜਾਉਣੀ ਆ। ਠੀਕ ਆ?
ਠੀਕ ਆ।
ਹਾਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ।
ਸਮਰੀਤ ਪਹਿਲਾਂ ਕਨਵੈਂਟ ਸਕੂਲ 'ਚ ਪੜ੍ਹਦੀ
ਹਾਂ, ਪਹਿਲਾਂ ਉੱਥੇ ਪੜ੍ਹਦੀ ਸੀ।
ਤੇ ਉਹਨੂੰ ਹਟਾਇਆ ਕਿਉਂ ਉੱਥੋਂ?
ਉਹ ਮਜਬੂਰੀ ਬਣ ਗਈ ਜਦੋਂ ਉਹਦੀ ਮੰਮੀ ਬਿਮਾਰ ਆ ਵੀ ਦਸ ਮਿੰਟ ਤਿਆਰ ਤੁਰ ਕਰਨ ਵਾਲਾ ਕੋਈ ਨਹੀਂ ਸੀ ਉਹਨੂੰ। ਬੱਸ ਪਹਿਲਾਂ ਜਾਂਦੀ ਸੀ, ਮਾਤਾ ਕੋਲ ਨਹੀਂ ਹੁੰਦਾ ਕੰਮ।
ਅੱਛਾ।
ਹੂੰ।
ਆ ਤੇ ਉਹ ਕਹਿਣ ਡਈ ਆ ਕਿ ਮੈਂ ਮੇਰੀਆਂ ਸਹੇਲੀਆਂ ਉੱਥੇ ਤੇ ਮੇਰਾ ਇੱਥੇ ਸਹੇਲੀਆਂ ਨਹੀਂ ਬਣੀਆਂ ਜ਼ਿਆਦਾ।
ਆਹੋ, ਉਦੋਂ ਕਿਹੜਾ ਹਟਦੀ ਸੀ। ਉਦੋਂ ਕਿਹੜਾ ਹਟਦੀ ਸੀ ਉੱਥੋਂ, ਬੜੇ ਬੜੇ ਜੋ- ਰੋਂਦੀ ਜਦੋਂ ਹਟਾਈ ਸੀ।
ਹਮ,
ਮਜਬੂਰੀ ਬਣ ਗਈ ਫਿਰ ਉਦੋਂ। ਮੈਂ ਮੇਰਾ ਟਾਈਮ ਨਹੀਂ ਲੱਗਦਾ, ਨਾ ਕੋਈ ਚੜਾਉਣ ਵਾਲਾ ਸੀ, ਨਾ ਕੋਈ ਲਿਆਉਣ ਵਾਲਾ।
ਅੱਛਾ।
ਹੂੰ।
ਤੇ ਹੁਣ ਆਪਾਂ ਏਦਾਂ ਨਾ ਕਰੀਏ, ਉਸੇ ਸਕੂਲ 'ਚ ਦੁਬਾਰਾ ਨਾ ਪਾ ਦਈਏ ਉਹਨੂੰ।
ਕੋਈ ਨਹੀਂ, ਵੇਖ ਲਓ ਹੁਣ ਤੇ ਤੂੰ ਨਾਲੇ ਤੂੰ ਆ ਗਈ ਆ, ਸੋ ਮੋਪੜ ਚਲਾ ਹੀ ਲੈਣੀ ਆ ਤੂੰ।
ਆਹੋ।
ਮੈਂ ਲੋੜ ਪਿਆ ਤੇ ਛੱਡ ਆਇਆ ਕਰੀ, ਲੈ ਵੀ ਆਇਆ ਕਰੀ।
ਹਾਂ।
ਕੋਈ ਨੀ, ਕਰ ਲਈ ਨਾ ਸਲਾਹ, ਸੈਸ਼ਨ ਤੋਂ ਕੰਪਲੀਟ ਹੋਣੀ ਆ।
ਆਹੋ, ਸੈਸ਼ਨ ਤੇ ਹਾਂ।
ਪੇਪਰ ਹੋ ਗਿਆ ਜੇ ਆਉਂਦਾ ਰਿਜ਼ਲਟ ਇਹਦਾ ਤੇ।
ਹਾਂ।
ਕੀ ਸਲਾਹਾਂ ਹੋਣ ਡਈਆਂ ਵਾਂ?
ਕੋਈ ਨੀ, ਬਹਿ ਜਾ। ਸਲਾਹਾਂ ਇਹ ਹੀ ਹੋਣ ਡਈਆਂ ਈ ਓ ਵੀ ਸਮਰੀਤ ਨੂੰ ਹਟਾ ਨਹੀਂ ਲਿਆ ਪਹਿਲਾਂ ਸਕੂਲੋਂ।
ਹਾਂ।
ਤੇ ਇਹਨੂੰ ਕਿਤੇ ਸਮਰੀਤ ਆਂਦੀ ਸੀ ਵੀ ਮੈਂ ਵੀ ਵੀ ਉੱਥੋਂ ਮੈਨੂੰ ਹਟਾ ਲਿਆ ਤੇ ਮੇਰਾ ਸਹੇ- ਸਹੇਲੀਆਂ ਉੱਥੇ ਆ, ਮੈਂ ਉੱਥੇ ਬਹਿਣਾ ਪੜ੍ਹਨ। ਇਹ ਪੁੱਛਣ ਡਈ ਵੀ ਕਿਉਂ ਹਟਾਇਆ, ਮੈਂ ਦੱਸਣ ਡਿਆ ਇਹਨੂੰ ਵੀ ਵੀ ਜਦੋਂ ਦੀ ਮਾਂ ਇਦਾਂ ਹੋਈ ਤਾਂ ਮੁੜ ਕੇ ਨਹੀਂ ਹੈਗਾ ਕੋਈ।
ਆਹੋ, ਸਾਡੇ ਕੋਲ ਨਹੀਂ, ਮੇਰੇ ਕੋਲ ਇਸ ਵਕਤੇ ਨਹੀਂ ਉੱਠਿਆ ਜਾਂਦਾ ਤੇ ਨਾ ਤਿਆਰੀ ਹੁੰਦੀ ਸੀ। ਤੇ ਕੋਈ ਚੜਾਉਣ ਵਾਲਾ ਵੀ ਹੈ ਨਹੀਂ ਸੀ। ਤੇ ਹਟਾਉਣੀ ਪਈ, ਮਜਬੂਰੀ ਨੂੰ ਹਟਾਈ ਸੀ ਅਸੀਂ।
ਆਹੋ, ਇਹ ਤਾਂ ਬੜਾ ਉਦੋਂ ਰੋਂਦੀ ਵਿਚਾਰੀ ਇਹ।
ਆਹੋ, ਇਹ ਤੇ ਉਦੋਂ ਬੜਾ, ਹੁਣ ਵੀ ਕਿਹੜਾ, ਹੁਣ ਵੀ ਆਂਦੀ ਰਹਿੰਦੀ ਆ ਮੈਨੂੰ ਸਕੂਲੋਂ ਹਟਾ ਲਿਆ ਵਾ, ਮੇਰੀਆਂ ਉੱਥੇ ਸਹੇਲੀਆਂ ਹੈਗੀਆਂ। ਤੇ ਮੈਂ ਕਿਹਾ ਪੁੱਤ ਵੇਖੀਦਾ ਹੁੰਦਾ, ਚੱਲ ਇੱਥੇ ਸਹੇਲੀਆਂ ਬਣਾ ਲਾ।
ਨਹੀਂ, ਹੁਣ ਆ ਗਈ ਹੈ, ਕਹਿੰਦੀ ਆ ਮੈਂ ਵੀ ਛੱਡ ਵੀ ਮੋਪੜ ਆਉਂਦੀ ਇਹਨੂੰ ਚਲਾਉਣੀ, ਛੱਡ ਵੀ ਆਇਆ ਕਰੂ, ਲੈ ਵੀ ਆਇਆ ਕਰੂਗਾ। ਸੈਸ਼ਨ ਹੁਣ ਖ- ਖਤਮ ਹੋ ਜਾਣਾ, ਉਹਦੇ ਪੇਪਰ ਹੋ ਗਏ।
ਅੱਛਾ।
ਤੇ ਹੁਣ ਕਰਵਾ ਦੇਣ ਦਾਖਲ ਉੱਥੇ।
ਨਾਲ
ਵੇਖ ਲਓ ਫੇਰ ਜੋ ਤੁਹਾਡੀ ਸਲਾਹ ਵਾ, ਚੰਗੀ ਮੱਤ ਦੇਣ ਡਈ ਆ।
ਆਹ ਨਾਲੇ ਵਧੀਆ ਆਹ ਵੀ ਵਧੀਆ ਪੜ੍ਹ ਲੂਗੀ।
ਹੂੰ
ਹਾਂ, ਨਹੀਂ ਉਹ ਸਕੂਲ ਤਾਂ ਬੜਾ ਵਧੀਆ ਸੀ, ਇਹ ਬੜੀ ਸੋਹਣੀ ਤੁਰੀ ਸੀਗੀ। ਇਹਦੀ ਮਾਂ ਵੀ ਪੜ੍ਹਾ ਦਿੰਦੀ ਹੁੰਦੀ ਸੀ ਇਹਨੂੰ।
ਹਾਂ।
ਨਾਲੇ ਕੋਈ ਟਿਊਸ਼ਨ ਵਾਲਾ ਹੈ ਨਹੀਂ ਨਾ ਸਾਨੂੰ ਤਾਂ ਕੋਈ ਮਾਤਾ ਨੂੰ ਕਿਹੜੀ ਸਮਝ ਲੱਗਦੀ, ਮੈਂ ਘਰ ਨਹੀਂ ਹੁੰਦਾ
ਹੂੰ।
ਮੈਨੂੰ ਕਿਹੜਾ ਪਤਾ ਉਹਨੇ ਪੜ੍ਹ ਹੈਗੀ ਆ, ਮੈਨੂੰ ਕੀ ਪਤਾ ਵਾ ਕਿੱਧਰ ਕੀ।
ਤੇ ਟਿਊਸ਼ਨ ਲਾ ਕੇ ਮਿਲਦੀ ਨਹੀਂ।
ਆਹ ਚਲ ਵਧੀਆ ਪੜ੍ਹ ਜੂਗੀ ਤੇ ਕੋਈ ਹਾਂ।
ਬੇਸ ਉਹਦਾ ਬਣਿਆ ਉਦਾਂ ਕੁੜੀ ਹੈਗਾ ਤਾਂ ਵੇਖਿਆ ਹੀ ਪੜ੍ਹ ਜਾਣਾ ਇਹਨੇ।
ਆਹੋ।
ਨਾਲੇ ਹੁਣ ਤੂੰ ਘਰੇ ਪੜ੍ਹਾ ਲਿਆ ਕਰੀ ਤੂੰ।
ਨਹੀਂ ਹਾਂ, ਉਹ ਤੇ ਚਲੋ ਮੈਂ ਪੜ੍ਹਾਇਆ ਕਰੂੰਗੀ, ਪਰ ਉਹਨੂੰ ਉੱਥੇ ਚਲੋ ਪਾ ਦਿੰਦੇ ਆ, ਨਾਲੇ ਤਾਂ ਫਿਰ ਮਨ ਲੱਗੂਗਾ।
ਹੂੰ।
ਜੇ ਬੱਚੇ ਦਾ ਸਕੂਲ 'ਚ ਮਨ ਹੀ ਨਹੀਂ ਲੱਗਾ ਤੈਨੂੰ ਪੜ੍ਹਨਾ ਕੀ ਆ।
ਆਪ ਹੀ ਪੜ੍ਹਨਾ ਉਹਨੇ ਕੀ ਹੈ,
ਹਾਂ।
ਨਹੀਂ
ਉਸ ਤਰ੍ਹਾਂ ਤੇ ਗੱਲ ਸਿਆਣੀ ਆ ਤੇਰੀ।
ਆਹੋ।
ਨਹੀਂ ਪਾ ਦਿੰਦੇ ਉੱਥੇ ਹੀ, ਕੋਈ ਗੱਲ ਨਹੀਂ। ਆਉਂਦਾ ਇਹਦਾ
ਇਹਦੀ ਮਾਂ ਦੇ ਬੜੇ ਵੱਡੇ ਸੁਪਨੇ ਸੀਗੇ।
ਨਾ ਉਹ ਤਾਂ ਕਹਿੰਦੀ ਮੈਂ ਅਫਸਰ ਬਣਾਉਣਾ।
ਉਹ ਨਹੀਂ ਬੜੇ ਉਹਦੇ ਵੱਡੇ ਸੁਪਨੇ ਹੁੰਦੇ।
ਆਹੋ ਤੇ ਚਲੋ ਵਧੀਆ ਪੜੂਗੀ ਤੇ ਫਿਰ ਅਫਸਰ ਵੀ ਬਣ ਜੂਗੀ ਹਨਾ।
ਹੂੰ।
ਤੇ
ਚੱਲ ਤੂੰ ਵੀ ਧੀਏ ਮਾਂ ਹੀ ਆ ਇਹਦੀ।
ਹੁਣ ਮਾਂ ਹੀ ਬਣ ਕੇ ਦੱਸਣਾ।
ਆਹੋ, ਉਹਨੂੰ ਵੀ ਪੁੱਛਿਆ, ਉਹ ਵੀ ਕਹਿੰਦੀ ਆ ਮਾਮਾ ਮੇਰੇ ਨਾਲ ਬੜਾ ਕਰਦੀ ਹੈ, ਤੇ ਜੇ ਪੁੱਤ ਕਰੇਗੀ ਤੇ ਤੈਨੂੰ ਸੋਭਾ ਮਿਲੂਗੀ।
ਆਹ ਚਲੋ।
ਨਹੀਂ ਖੁਸ਼ ਵਾ ਹੁਣ ਤੇ ਬੜੀ ਖੁਸ਼ ਵਾ ਉਹ
ਹਾਂ
ਹਮ।
ਉੱਥੇ ਦੀ
ਆ ਨਹੀਂ ਬੜੀ ਖੁਸ਼ ਵਾ।
ਨਹੀਂ ਉਹ ਤੇ ਹੈ ਹੀ ਬੜੀ ਪਿਆਰੀ ਆ।
ਇਹ ਤਾਂ ਡੌਲ
ਹਾਂ ਖੁਸ਼ ਵਾ। ਚਲੋ ਵੇਖ ਲਓ।
ਆ ਜਦੋਂ ਆਉਂਦਾ ਰਿਜ਼ਲਟ ਉਹਦਾ ਲੈ ਆਈ ਉੱਥੇ ਟੀਸੀ ਇਹਦੀ।
ਆਹ ਨਹੀਂ ਉਹ ਤੇ ਚਲੋ ਲੈ ਆਵਾਂਗੇ। ਹਾਂ ਉਹ ਸੱਚ ਮੈਂ ਉਹਨੂੰ ਸੇਵੀਆਂ ਦੇਣੀਆਂ ਸੀ ਕਿ ਮੈਂ ਸੇਵੀਆਂ ਦੇ ਆਵਾਂ।
ਆਹੋ ਕਰਕੇ ਗੱਲ ਕਰਵਾ। ਚਲ ਦੇ ਲਾ ਸੇਵੀਆਂ, ਸੇਵੀਆਂ ਦੀ ਬੜੀ ਸ਼ੌਕੀਨ ਆ।
ਲੈ ਸਮਰੀਤ, ਮੈਂ ਤੇ ਤੈਨੂੰ ਸੇ- ਸੇਵੀਆਂ ਦੇਣ ਆਈ ਸੀ ਵੀ ਮੈਂ ਸੇਵੀਆਂ ਦੇ ਕੇ ਆਉਣੀ ਉਹਨੂੰ, ਤੇ ਤੂੰ ਤਾਂ ਪਹਿਲਾਂ ਖਾਣ ਡਈ ਆ।
ਉਹ ਮੇਰਾ ਜੀ ਕਰ ਪਿਆ ਤੇ ਉੱਥੇ ਮੈਨੂੰ ਲੱਗਾ ਤੇ ਟਾਈਮ ਲਾ ਦੇਣਾ, ਮੈਂ ਖੁਦ ਪੱਕ ਕੇ ਖਾ ਲਿਆ।
ਤੇ ਹੌਸਲਾ ਹੀ ਨਹੀਂ ਪਿਆ?
ਨਾ।
ਅੱਛਾ, ਇੰਨੀਆਂ ਪਸੰਦ ਆ ਤੈਨੂੰ? ਚੱਲ ਖਾ ਲਾ ਫਿਰ, ਜੇ ਹੋਰ ਖਾਣੀਆਂ ਹੋਈਆਂ ਫਿਰ ਮੈਨੂੰ ਆਵਾਜ਼ ਦੇ ਦੀ, ਠੀਕ ਆ? ਮੈਂ ਲਿਆ ਦੂੰਗੀ।
ਠੀਕ ਆ।
ਜਿਸ ਤਰ੍ਹਾਂ ਫਿਰ ਆਂਦੀ ਆ ਉਹ ਫੇਰ ਕਰ ਲੋ ਕਰ ਲੋ ਸਲਾਹ ਤੁਸੀਂ।
ਤੇ ਸਲਾਹ ਕਾਹਦੀ ਆ, ਉਹਨੇ ਪੜ੍ਹਾ ਲਿਆ ਕਰਨਾ ਵਾ, ਪਾ ਦਿੰਦੇ ਆ ਹੁਣ।
ਆਹੋ, ਉਸ ਤਰ੍ਹਾਂ ਗੱਲ ਤੇ ਸਿਆਣੀ ਆ, ਹੁਣ ਤੇ ਸਿਆਣੀ ਮੈਨੂੰ ਤੇ ਲੱਗਣ ਡਈ ਆ। ਜੇ ਇਸ ਤਰ੍ਹਾਂ ਸਾਡਾ ਟਾਈਮ ਲੰਘਦਾ ਰਵੇ ਤੇ ਚਲੋ ਅਸੀਂ ਵੀ ਸੁੱਖ ਦੀ ਅ, ਨੀਂਦੇ ਸੌਵਾਂਗੇ।
ਨਹੀਂ ਨਹੀਂ ਉਹ ਨਹੀਂ ਬੋਝ ਘਟ ਗਿਆ ਉਦੋਂ ਦਾ ਮਨ ਤੋਂ, ਇਹ ਤੇ ਉਹਦੀ ਕੁੜੀ ਦੀ ਟੈਨਸ਼ਨ ਖਾਈ ਜਾਂਦੀ।
ਹਾਂ ਹਾਂ। ਕੁੜੀ ਦੀ ਮੈਨੂੰ ਵੀ ਬੜਾ ਕੁੜੀ ਦਾ ਹੈਗਾ, ਕੁੜੀ ਇੱਕ ਪੜ੍ਹਦੀ ਸੀਗੀ, ਇੱਕ ਮੈਨੂੰ ਦਬਕੇ ਮਾਰਦੀ ਰਹਿਣਾ ਤੇ ਮੇਰੇ ਜੀ ਨੂੰ ਤੇ ਬੜਾ ਕੁਛ ਉਹਦੇ ਹੁੰਦਾ ਸੀ, ਤੂੰ ਆਂਦਾ ਹੈਗਾ ਸੀ ਵੀ ਤੂੰ ਨਿਆਣੀ ਆ, ਉਹ ਅਜੇ ਆ।
ਚੱਲ ਕੋਈ ਗੱਲ ਨਹੀਂ, ਹੁਣ ਮਾਤਾ ਜਿਹੜਾ ਪਤਾ ਸਮਾਂ ਬੀਤ ਗਿਆ ਵਾ ਉਹਨੂੰ ਯਾਦ ਥੋੜ੍ਹੀ ਕਰਨਾ।
ਹਾਂ ਚਲੋ ਚੰਗਾ ਹੀ ਆ।
ਹੁਣ ਹੋ ਸਕਦਾ ਪਰਮਾਤਮਾ ਅੱਗੇ ਸੁੱਖ ਦੇ ਦੇ।
ਆ ਪ੍ਰਮਾਤਮਾ ਸੁੱਖ ਦੇਵੇ।
ਹਾਂ।
ਤੇ ਮੈਂ ਚੱਲੀ ਆ ਜਰਾ।
ਕਿੱਥੇ ਜਾਣਾ ਤੂੰ?
ਮੇਰਾ ਇਰਾਦਾ ਸਵੇਰ ਦੀ ਅੰਦਰ ਵੜੀ ਆ, ਰਿੰਪੀ ਵੱਲੋਂ ਘੜੀ ਕੁ ਬਹਿ ਕੇ ਆਵਾਂ।
ਆਹੋ ਉਹਨੂੰ ਵਾਹਵਾ ਚੁਗਲੀਆਂ ਦੀ ਆਦਤ ਆ ਤੇ ਤੂੰ ਵੀ ਜਾ ਕੇ ਬਹਿ ਜਾ ਕਰ ਉਹਦੇ ਲਾਗੇ।
ਨਹੀਂ ਚੁਗਲੀਆਂ ਚਗਲੀਆਂ ਜੋਦੇ ਕਾਹਦੀਆਂ ਕਰਨੀਆਂ ਵਾ, ਚਲੋ ਟਾਈਮ ਪਾਸ ਹੋ ਜਾਂਦਾ ਵਾ।
ਹੂੰ ਹੂੰ
ਤੁਸੀਂ ਹੁਣ ਦੋਵੇਂ ਜੀ ਗੱਲਾਂ ਬਾਤਾਂ ਕਰੋ ਤੇ ਆਹੋ ਫੇਰ ਜੇ ਮੈਂ ਲਾਗੇ ਬੈਠੀ ਰਹੀ ਤੇ ਆਖਣਾ ਵਾ ਸੱਸ ਲਾਗੇ ਹੀ ਬਹਿ ਰਹਿੰਦੀ ਆ।
ਚਲੋ ਕੋਈ ਨਹੀਂ, ਜਾ ਹੋ ਜਾ ਫਿਰ। ਹਾਂ
ਤੇ ਮੈਂ ਘੜੀ ਕੇ ਉੱਧਰ ਫਿਰ ਤੁਰ ਆਉਣੀ।
ਜਾ ਹੋ ਜਾ ਹੋਇਆ ਤੇਰਾ ਵੀ ਰਾਂਝਾ ਰਾਜੀ ਹੋ ਜੇ।
ਰਿੰਪੀ ਕੀ ਕਰਨ ਡਈ ਬੈਠੀ ਆ?
ਆਹ ਬੈਠੀ ਆ ਮੈਂ, ਲੱਗੀ ਧਾਰਾਂ ਕੱਢਣ।
ਅੱਛਾ।
ਸੋਚਣ ਡਈ ਆ ਤੇ ਬਹਿ ਗਈ ਆ ਵੀ ਤੈਨੂੰ ਵੇਖ ਕੇ ਬਹਿ ਗਈ, ਮੈਂ ਕਿਹਾ ਚਾਚੀ ਆਉਣ ਡਈ ਆ।
ਮੈਂ ਵੀ ਉਹ ਦੋਵੇਂ ਜੀ ਬੈਠੇ ਸੀਗੇ ਤੇ ਮੈਂ ਫਿਰ ਉੱਠ ਕੇ ਤੇ ਮੈਂ ਕਿਹਾ ਚੱਲ ਮੈਂ ਤੇਰੇ ਵੱਲੋਂ ਹੋ ਕੇ ਆਉਂਦੀ ਆ, ਤੂੰ ਵੀ ਨਹੀਂ ਆਈ, ਦੋ ਤਿੰਨ ਦਿਨ ਹੋ ਗਏ ਆ।
ਅੱਛਾ। ਮੇਰਾ ਟਾਈਮ ਹੀ ਨਹੀਂ ਲੱਗਦਾ ਚਾਚੀ, ਪੱਠੇ ਪਾ ਲਾ, ਰੋਟੀ ਪਾਣੀ ਕਰ ਲਾ ਤੇ ਸਾਰੀ ਦਿਹਾੜੀ ਆਹੋ ਕੰਮ ਹੀ ਨਹੀਂ ਮੁੱਕਦਾ।
ਹਾਂ,
ਹੋਰ ਸੁਣਾ ਤੂੰ, ਕੁੜੀ ਦਾ ਸੁਣਾ, ਸਮਰੀਤ ਦਾ?
ਸਮਰੀਤ ਠੀਕ ਵਾ, ਖੁਸ਼ ਵਾ।
ਹਾਂ ਹਾਂ, ਤੇ ਕਰਦੀ ਪਿਆਰ ਕਰਦੀ ਆ?
ਹੈਂ, ਅਜੇ ਤੇ ਬੜਾ ਰਿੰਪੀ ਕਰਦੀ ਆ।
ਹਮ,
ਉਹ ਨਹੀਂ ਵੀ ਅਜੇ ਤੇ ਬੜਾ ਕਰਦੀ ਕੁੜੀ ਦੇ ਨਾਲ, ਤੇ ਕੁੜੀ ਵੀ ਖੁਸ਼ ਵਾ।
ਹਾਂ ਹਾਂ।
ਜਿਸ ਤਰ੍ਹਾਂ ਮੇਰੇ ਵੀ ਮਨ ਤੋਂ ਨਾ ਬੋਝ ਜਿਹਾ ਹਲਕਾ ਹੋ ਗਿਆ ਵਾ।
ਅੱਛਾ।
ਹਾਂ,
ਤੇ ਖਿਆਲ ਵੀ ਰੱਖਿਆ ਕਰ, ਕੀ ਪਤਾ ਹੁੰਦਾ ਵਾ ਚੋਰੀ ਛੱਪੇ ਇਹੋ ਜਿਹੀਆਂ ਦਬਕਮਦੀ ਨਾ ਹੋਏ ਕੁੜੀ ਨੂੰ। ਹਮ।
ਨਹੀਂ ਮੈਂ ਕੋਈ ਪੁੱਛਿਆ ਵਾ ਸਮਰੀਤ ਨੂੰ।
ਆਹੋ, ਡਰਦੀ ਨਾ ਕਹਿੰਦੀ ਹੋਏ ਵੀ।
ਨਹੀਂ ਨਹੀਂ, ਆਂਦੀ ਆਪਣੇ ਦਾਦੀ ਮੇਰੇ ਨਾਲ ਬਹੁਤ ਮੰਮਾ ਪਿਆਰ ਕਰਦੀ ਆ, ਮੇਰੀ ਮੰਮਾ ਵਾਂਗੂ ਕਰਦੀ ਆ।
ਹਮ। ਅੱਛਾ।
ਆਹੋ, ਤੇ ਆ ਸੇਵੀਆਂ ਦਾ ਆਖਿਆ ਉਹਨੇ ਤੇ ਉਸੇ ਵੇਲੇ ਸੇਵੀਆਂ ਰਿੰਨ ਕੇ ਤੇ ਉਹਨੇ ਕੁੜੀ ਨੂੰ ਦਿੱਤੀਆਂ।
ਅੱਛਾ।
ਸੇਵੀਆਂ ਦੀ ਉਹ ਸ਼ੌਕੀਨ ਵਾ ਨਾ।
ਅੱਛਾ ਅੱਛਾ।
ਆਹ
ਹਾਂ, ਤੇ ਕੀ ਕਰਨ ਡਈ ਸੀ?
ਹੁਣ ਕੁਛ ਵੀ ਨੀ, ਦੋਵੇਂ ਜੀ ਬੈਠੇ ਸੀ ਤੇ ਕੁੜੀ ਸੇਵੀਆਂ ਖਾਣ ਡਈ।
ਅੱਛਾ।
ਹਾਂ,
ਹੋਰ ਸੁਣਾ।
ਹੋਰ ਠੀਕ ਵਾ।
ਹੂੰ, ਤੇ ਸਕੂਲ ਉਸੇ ਜਾਂਦੀ ਆ?
ਸਕੂਲੇ ਤੇ ਉਹ ਉਸੇ ਹੀ ਜਾਣ ਡਈ ਆ, ਪਰ ਉਦੋਂ ਤੈਨੂੰ ਪਤਾ ਹੀ ਆ ਸਕੂਲੇ ਬੱਸ ਸਵਖਤੇ ਆ ਜਾਂਦੀ ਸੀ ਤੇ ਅੱਗੇ ਤੋਂ ਉਹਦੀ ਮੰਮੀ ਨੇ ਸਕੂਟਰੀ ਫੜਨੀ ਤੇ ਝੱਟ ਉਹਨੇ ਚੜਾ ਆਉਣਾ, ਤੇ ਸਵਖਤੇ ਉੱਠ ਕੇ ਤਿਆਰ ਕਰਨੀ ਤੇ ਤੈਨੂੰ ਪਤਾ ਮੇਰੇ ਕੋਲ ਤਾਂ ਹੁੰਦੀ ਨਹੀਂ ਸੀ।
ਆਹ। ਹਾਂ।
ਤੇ ਅਸੀਂ ਫਿਰ ਥੋੜਾ ਜਿਹਾ ਸਕੂਲ ਲੇਟ ਲੱਗਦਾ ਸੀ, ਉੱਥੇ ਘਲਾਉਣ ਡੈ ਪਏ।
ਅੱਛਾ।
ਤੇ ਹੁਣ ਡਈ ਉਹ ਆਖਣ ਗੋਪੀ ਜੋਧੇ ਨੂੰ ਵੀ ਆਪਾਂ ਉਸੇ, ਉਹ ਆਂਦੀ ਆ ਮੇਰਾ ਜੀਅ ਨੀ ਲੱਗਦਾ, ਮੇਰੀਆਂ ਸਹੇਲੀਆਂ ਵਾ ਉੱਥੇ, ਤੇ ਮੰਮਾ ਮੇਰਾ ਪੜ੍ਹਨ ਨੂੰ ਜੀਅ ਨੀ ਕਰਦਾ ਆਪਣੀਆਂ ਸਹੇਲੀਆਂ ਤੋਂ ਬਗੈਰ।
ਹਾਂ। ਹਾਂ।
ਤੇ ਇਹ ਆਂਦੀ ਆ ਵੀ ਚੱਲ ਕੋਈ ਗੱਲ ਨੀ, ਜੋਧੇ ਨਾਲ ਡਈ ਸੀ, ਮੈਨੂੰ ਵੀ ਆਵਾਜ਼ ਮਾਰ ਲਈ ਵੀ ਮੰਮੀ ਗੱਲ ਸੁਣ।
ਹਾਂ।
ਤੇ ਮੈਂ ਫਿਰ ਜੋਧੇ ਨੇ ਮੈਨੂੰ ਦੱਸਿਆ, ਆਂਦਾ ਵੀ ਇਹ ਆਹ ਗੱਲ ਆਂਦੀ ਆ ਵੀ ਮੈਂ ਛੱਡ ਆਇਆ ਕਰੂੰਗੀ, ਨਾਲੇ ਮੈਂ ਲੈ ਆਇਆ ਕਰੂੰ, ਸਵਖਤੇ ਤਿਆਰ ਕਰਕੇ ਘੱਲਿਆ ਕਰੂੰਗੀ।
ਅੱਛਾ।
ਤੇ ਮੈਂ ਵੀ ਆਖਿਆ ਚਲੋ ਤੁਸੀਂ ਕਰ ਲਓ ਦੋਵੇਂ ਜੀ ਸਲਾਹ।
ਹੂੰ।
ਤੇ ਉਹ ਬੈਠੇ ਸੀਗੇ ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਆਂਦੀ ਮੈਨੂੰ ਸਕੂਟਰੀ ਚਲਾਉਣੀ ਆਉਂਦੀ ਆ
ਆਹੋ, ਛੱਡ ਆਇਆ ਕਰੂ, ਲੈ ਆਇਆ ਕਰੂ।
ਤੇ ਲੈ ਵੀ ਆਇਆ ਕਰੂੰ, ਛੱਡ ਵੀ ਆਇਆ ਕਰੂੰਗੀ।
ਅੱਛਾ। ਚਲੋ।
ਤੇ ਹੋਰ ਬੜੀ ਸੋਹਣੀ ਗੱਲ ਵਾ, ਹੋਰ ਕੀ ਆ ਲੈਣਾ।
ਆਹੋ ਚੱਲ, ਹੋਰ ਵਧੀਆ ਵਾ।
ਹੈਂ, ਤੇ ਆਹੋ,
ਤੇ ਪਰ ਖਿਆਲ ਵੀ ਰੱਖਿਆ ਕਰੀ, ਉਹ ਉਹ ਨਾ ਨਾ ਹੋਏ ਮੁੜ ਕੇ। ਆਹ
ਅਜੇ ਤੇ ਬੜਾ ਕਰਨ ਡਈ ਉਹ, ਖਿਆਲ ਤੇ ਰੱਖਦੀ, ਧਿਆਨ ਤੋਂ ਤਰ੍ਹਾਂ ਮੈਂ ਰੱਖਦੀ ਆ।
ਆਹੋ, ਹੋ ਗਏ ਦੋ ਕੁ ਮਹੀਨੇ ਤੇ ਆਈ ਨੂੰ।
ਆਹ ਦੋ ਮਹੀਨੇ ਹੋ ਗਏ ਆ, ਬੰਦਾ ਤੇ ਦਸਾਂ ਮਿੰਟਾਂ 'ਚ ਪਛਾਣ ਲਈਦਾ।
ਹਾਂ। ਹੂੰ।
ਤੇ ਪਰ ਅਜੇ ਬਹੁਤ ਚੰਗੀ ਆ ਜੋਦੇ ਨਾਲ ਵੀ ਤੇ ਕੁੜੀ ਨਾਲ ਵੀ।
ਹੂੰ।
ਤੇ ਕੁੜੀ ਨੂੰ ਵੀ ਮੈਂ ਪੁੱਛਦੀ ਰਹਿੰਦੀ ਆ, ਕੁੜੀ ਨੇ ਨਾ ਨਵੀਂ ਫਰਾਕ ਪਾਈ ਤੇ ਮੈਂ ਕਿਹਾ ਇਹ ਤੇ ਧੀਏ ਵਾਂਢੇ ਜਾਣ ਵਾਲੀ ਆ।
ਹੂੰ।
ਤੇ ਉਹ ਗਾੜੀਓਂ ਆਂਦੀ ਆਂਦੀ ਮੰਮਾ ਆਂਦੀ ਆਪਾਂ ਹੋਰ ਲੈ ਆਵਾਂਗੇ, ਪਹਿਲੀਆਂ ਪਈਆਂ ਵਾ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਾ ਲਾ ਫਿਰ। ਸੋਹਣੀ ਲੱਗੀ, ਉਹ ਤਰ੍ਹਾਂ ਉੱਚੀ ਹੋਈ ਜਾਣ ਡਈ ਆ।
ਆਹੋ, ਹੁਣ ਵੱਡੀ ਹੋਈ ਜਾਂਦੀ ਆ ਨਾ।
ਆ ਜੁੱਤੀ ਵੀ ਹੈਗੀ ਤੇ ਉਹ ਵੀ ਉਹਨੇ ਪਾਈ, ਤੇ ਮੈਂ ਕਿਹਾ ਚੱਲ ਜੁੱਤੀ ਵੀ ਵਾਂਡੇ ਵਾਲੀ ਸੀ, ਤੇ ਮੈਂ ਕਿਹਾ ਪੈਰ ਵੱਡੇ ਹੋ ਜਾਣੇ ਤੇ ਪਈ ਰਹਿਣੀ ਆ।
ਹਾਂ।
ਹਾਂ, ਚੰਗਾ ਫਿਰ ਤੂੰ ਧਾਰਾਂ ਕੱਢਣੀਆਂ ਤੇ ਕੱਢ ਲਾ।
ਆਹੋ, ਮੈਂ ਲੇਟ ਹੋਈ ਜਾਣ ਡਿਆ ਸੀ ਮੇਰਾ ਕੰਮ, ਇਹ ਡਈਆਂ ਹੀ ਡਿੰਗਣ।
ਹਾਂ।
ਮੈਂ ਧਾਰਾਂ ਦਾ ਟਾਈਮ ਹੋਇਆ ਵਾ।
ਚੱਲ ਕੋਈ ਨਹੀਂ, ਮੈਂ ਫੇਰ ਆ ਜਾਊਂਗੀ।
ਆਹੋ ਚੱਲ ਮੈਂ ਆਹ ਲੱਗੂ ਮੇਰਾ ਟਾਈਮ ਤੇ ਫਿਰ ਮੈਂ ਚਾਚੀ ਆਉਂਗੀ, ਨਾਲੇ ਵੇਖ ਕੇ ਆਉਂਗੀ, ਅਹ ਘੜੀ ਬਹਿ ਖਲੋ ਕੇ ਆਉਂਗੀ ਉਹਨਾਂ ਵੀ ਗੱਲਾਂ ਬਾਤਾਂ ਮਾਰ ਕੇ।
ਤੂੰ ਵੀ ਆਵੀਂ ਹੈ। ਹਾਂ ਹੂੰ। ਆਹੋ ਨਹੀਂ ਆਇਆ ਆਇਆ ਕਰ।
ਆਹ।
ਉਹਦਾ ਵੀ ਚਲੋ ਅਜੇ ਨਵੀਂ ਸਵੀਂ ਆ, ਜੀ ਲੱਗਾ ਰਹਿੰਦਾ, ਕੰਮ ਧੰਦਾ ਤੇ ਸਖਤੇ ਨਿਬੇੜ ਲੈਂਦੀ ਆ।
ਆਹ ਤੇ
ਤੇ ਮੁੜ ਕੇ ਉਹ ਅੰਦਰ ਵੜ ਜਾਂਦੀ, ਲੰਮੀ ਪੈ ਜਾਂਦੀ, ਕਰਨਾ ਵੀ ਕੀ ਆ।
ਆਹੋ, ਕਰਨਾ ਵੀ ਕੀ ਆ।
ਆ ਹੁਣ ਗਰਮੀ ਆ ਗਈ ਆ।
ਹਮ, ਗਰਮੀ ਆ ਗਈ ਆ। ਹਮ, ਅੱਛਾ, ਕਿੱਡੀ ਖੁਸ਼ ਹੋਣ ਡਈ ਆ।
ਹਾਂ, ਕੱਢ ਲਾ ਧਾਰਾਂ ਫਿਰ।